ਹਾਂਜੀ, ਸਵਾਗਤ ਹੈ ਜੀ ਤੁਹਾਡਾ ਮੇਰੇ ਯੂਟਿਊਬ ਚੈਨਲ ਤੇ ਇੰਸਟਾਗ੍ਰਾਮ ਪੇਜ sell in punjabi ਤੇ। ਕਿਸੇ ਵੀ ਤਰ੍ਹਾਂ ਦੀ ਫਰੀ ਐਡ ਕਰਵਾਉਣ ਲਈ 7-8 ਫੋਟੋਆਂ ਜਾਂ 2 ਮਿੰਟ ਦੀ ਵੀਡੀਓ ਬਣਾ ਕੇ ਮੇਰੇ WhatsApp number 'ਤੇ ਸੰਪਰਕ ਕਰੋ। WhatsApp ਦਾ ਨੰਬਰ ਤੇ ਇੰਸਟਾਗ੍ਰਾਮ ਪੇਜ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ।
ਅੱਜ ਲੈ ਕੇ ਆਏ ਹਾਂ ਜੀ TVS ਦਾ ਰੇਡੀਅਨ ਮੋਟਰਸਾਈਕਲ ਵਿਕਾਊ। ਮਾਡਲ ਆ 2019, ਰੰਗ ਕਾਲਾ, ਪੇਪਰ ਪੂਰੇ, ਸਿਰਫ 18,000 ਕਿਲੋਮੀਟਰ ਚੱਲਿਆ ਹੋਇਆ, ਬਹੁਤ ਵਧੀਆ ਹਾਲਾਤ ਆ। ਅਲੋਏ ਆ, ਟਾਇਰ ਆ 60-70%, ਏਰੀਆ ਅਮਰਗੜ੍ਹ ਸਲਾਰ। ਮੋਬਾਈਲ ਨੰਬਰ ਹੈ ਵੀਰ ਦਾ 88475 31180, 88475 31180।